ਜਿਹੜੇ ਖਾਕੀ ਵਰਦੀ ਦੇ ਵਿੱਚ ਜੋ ਗੁੰਡਾਗਰਦੀ ਹੋ ਰਹੀ ਆ, ਉਹਨੂੰ ਨੱਥ ਪਾਉਣ ਵਾਸਤੇ ਪੰਜਾਬ ਦੇ ਲੋਕ ਜਿਹੜਾ ਪੰਜ ਤਰੀਕ ਨੂੰ ਐਸਐਸਪੀ ਦਫ਼ਤਰ ਬਠਿੰਡਾ ਦੇ ਮੂਹਰੇ ਜਿਹੜਾ ਇਕੱਠੇ ਹੋਣਗੇ। ਤੇ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਨੂੰ ਕੋਹ ਕੋਹ ਕੇ ਉਹਦਾ ਜਿਹੜਾ ਕਤਲ ਕੀਤਾ ਤੇ ਹਾਲੇ ਤਾਈਂ ਉਹਨਾਂ ਨੇ ਉਸ ਨੌਜਵਾਨ ਦਾ ਕਤਲ ਤਾਂ ਕਰਤਾ, ਪਰ ਉਹਨਾਂ ਦੀ ਹਰਾਮਜ਼ਾਦਗੀ ਦੇਖੋ, ਹਾਲੇ ਤੱਕ ਉਹਨਾਂ ਦੇ ਕਹਿਣ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਐਫ ਆਈ ਆਰ ਕਰਨ ਦੀ ਜਿਹੜੀ ਉਹ ਤਿਆਰ ਨਹੀਂ ਗੇ। ਜਦੋਂ ਉਸ ਸ਼ਰਾਬੀ ਨੇ ਤਾਂ ਇਹਨਾਂ ਨੂੰ ਛਸ਼ਕਾਰਿਆ ਹੋਇਆ ਕਿ ਲੋਕਾਂ ਦੀ ਜ਼ੁਬਾਨ ਬੰਦ ਕਰਨੀ ਆ, ਜਿਵੇਂ ਮਰਜ਼ੀ ਕਰੋ, ਚਾਹੇ ਲੋਕਾਂ ਨੂੰ ਗੋਲੀਆਂ ਮਾਰੋ, ਚਾਹੇ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੋ, ਚਾਹੇ ਲੋਕਾਂ ਦੇ ਪਾ ਪਾ ਝੂਠੇ ਪਰਚੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੋ। ਤੇ ਨਜ਼ਦੀਕ ਹੀ ਭਗਵੰਤ ਮਾਨ ਜਿਹੜਾ ਨੂੰ ਕਿ ਪੁੱਤ ਮੇਰਿਆ, ਜਿਸ ਤਰ੍ਹਾਂ ਦੀ ਗੁੰਡਾਗਰਦੀ ਤੂੰ ਪੁਲਿਸ ਤੋਂ ਕਰਵਾ ਰਿਹਾ, ਇਹ ਪੁਲਿਸ ਦੀ ਛਤਰ ਛਾਇਆ ਹਮੇਸ਼ਾ ਤੇਰੇ ਨਾਲ ਨਹੀਂ ਰਹਿਣੀਗੀ। ਆਉਣ ਵਾਲਾ ਸਮਾਂ ਜਦੋਂ ਲੋਕਾਂ ਨੇ ਤੁਹਾਨੂੰ ਗਲੀਆਂ ਦੇ ਵਿੱਚ ਰੂੜੀਆਂ ਦੇ ਉੱਤੇ ਦਬਲਣਾ, ਤੁਸੀਂ ਉਦੋਂ ਤੁਹਾਨੂੰ ਤੁਹਾਡੀ ਪੁਲਿਸ ਨੇ ਵੀ ਨਹੀਂ ਬਚਾਉਣਾ। ਜਿਨ੍ਹਾਂ ਦੇ ਸਿਰ ਤੇ ਤੁਸੀਂ ਅੱਜ ਗੁੰਡਾਗਰਦੀ ਕਰ ਰਹੇ ਹੋ ਜਾਂ ਜਿਨ੍ਹਾਂ ਤੋਂ ਕਰਵਾ ਰਹੇ ਹੋ, ਇਹ ਵੀ ਕੋਈ ਸਮਾਂ ਆਊਗਾ ਤੁਹਾਡੇ ਨਾਲ ਨਹੀਂ ਰਹਿਣਾ। ਤੇ ਲੋਕ ਜਿਹੜੇ ਜਿਹੜੇ ਤੁਸੀਂ ਗੁਨਾਹ ਕਰ ਰਹੇ ਹੋ, ਲੋਕਾਂ ਨਾਲ ਜਿਹੜੀ ਤੁਸੀਂ ਗੁੰਡਾਗਰਦੀ ਕਰ ਰਹੇ ਹੋ, ਉਹਦਾ ਹਿਸਾਬ ਜ਼ਰੂਰ ਬਰਾਬਰ ਕਰ। ਇਸ ਕਰਕੇ ਭਗਵੰਤ ਮਾਨ ਨੂੰ ਅਸੀਂ ਹਜੇ ਵੀ ਕਹਿੰਦੇ ਆ ਵੀ ਕੰਮ ਤਾਂ ਤੂੰ ਬੁੱਚੜਾਂ ਵਾਲੇ ਕਰਨੇ ਸ਼ੁਰੂ ਕਰਤੇ ਆ, ਜੇ ਤੂੰ ਆਪਦੇ ਸਿੱਧੇ ਰਸਤੇ ਨਾ ਆਇਆ ਤੇ ਤੈਨੂੰ ਜਿਹੜਾ ਬੰਦੇ ਦਾ ਪੁੱਤ ਲੋਕ ਬਣਾ ਦੇਣਗੇ।
ਅੱਜ ਇਕੱਠ ਹੋਇਆ, ਇਕੱਠ ਦੇ ਵਿੱਚ ਛੱਬੀ ਮੈਂਬਰੀ ਕਮੇਟੀ ਬਣੀ ਆ, ਹੁਣ ਕੀ ਫੈਸਲਾ ਹੋਵੇਗਾ ਅੱਗੇ?
ਫੈਸਲਾ ਇਹ ਹੋਇਆ ਜੀ ਕਿ ਪੰਜ ਤਰੀਕ ਨੂੰ ਐਸਐਸਪੀ ਦਫ਼ਤਰ ਜਿਹੜਾ ਬਠਿੰਡੇ ਦੇ ਅੱਗੇ ਧਰਨਾ ਦਿੱਤਾ ਜਾਊਗਾ ਇੱਕ ਵਿਸ਼ਾਲ, narinderdeep ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ, ਜਿਹੜਾ ਭਗਵੰਤ ਮਾਨ ਦੀ ਜਿਹੜੇ ਉਹਦੇ ਇਸ਼ਾਰੇ ਦੇ ਉੱਪਰ ਜਿਹੜੇ ਖਾਕੀ ਵਰਦੀ ਦੇ ਵਿੱਚ ਜੋ ਗੁੰਡਾਗਰਦੀ ਹੋ ਰਹੀ ਆ, ਉਹਨੂੰ ਨੱਥ ਪਾਉਣ ਵਾਸਤੇ ਪੰਜਾਬ ਦੇ ਲੋਕ ਜਿਹੜਾ ਪੰਜ ਤਰੀਕ ਨੂੰ ਐਸਐਸਪੀ ਦਫ਼ਤਰ ਬਠਿੰਡਾ ਦੇ ਮੂਹਰੇ ਜਿਹੜਾ ਇਕੱਠੇ ਹੋਣਗੇ। ਤੁਸੀਂ ਦੇਖਿਆ ਹੀ ਆ ਕਿ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਉਸ ਨੌਜਵਾਨ ਨੂੰ ਕੋਹ ਕੋਹ ਕੇ ਉਹਦਾ ਜਿਹੜਾ ਕਤਲ ਕੀਤਾ ਤੇ ਹਾਲੇ ਤਾਈਂ ਉਹਨਾਂ ਨੇ ਉਸ ਨੌਜਵਾਨ ਦਾ ਕਤਲ ਤਾਂ ਕਰਤਾ, ਪਰ ਉਹਨਾਂ ਦੀ ਹਰਾਮਜ਼ਾਦਗੀ ਦੇਖੋ, ਹਾਲੇ ਤੱਕ ਉਹਨਾਂ ਦੇ ਕਹਿਣ ਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਐਫ ਆਈ ਆਰ ਕਰਨ ਦੀ ਜਿਹੜੀ ਉਹ ਤਿਆਰ ਨਹੀਂ ਗੇ, ਉਸ ਢੰਗ ਦੀ ਕਾਰਵਾਈ ਕਰਨ ਲਈ ਤਿਆਰ ਨਹੀਂ ਜਿਸ ਤਰ੍ਹਾਂ ਪਰਿਵਾਰ ਚਾਹੁੰਦਾ ਵੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਉਹ ਜਿਹੜੇ ਪੁਲਿਸ ਵਾਲਿਆਂ ਨੇ ਕਤਲ ਕਰਨਾ ਸੀ ਉਹਨਾਂ ਨੇ ਤਾਂ ਇਨਸਾਫ ਕੀ ਦੇਣਾ। ਇੱਥੇ ਨਜ਼ਦੀਕ ਹੀ ਭਗਵੰਤ ਮਾਨ ਜਿਹੜਾ ਖੁਦ ਇੱਥੇ ਰੈਲੀਆਂ ਕਰਦਾ ਫਿਰਦਾ, ਭਾਸ਼ਣ ਕਰਦਾ ਫਿਰਦਾ, ਚੁਟਕਲੇ ਸੁਣਾਉਂਦਾ ਫਿਰਦਾ ਲੋਕਾਂ ਨੂੰ, ਪਰ ਉਹਨੂੰ ਇਹ ਨਹੀਂ ਦਿਖਿਆ ਕਿ ਮੇਰੇ ਛਿਸ਼ਕਾਰੇ ਹੋਏ ਖਾਕੀ ਗੁੰਡਿਆਂ ਨੇ ਇੱਕ ਨੌਜਵਾਨ ਨੂੰ ਜਿਹੜਾ ਕੋਹ ਕੋਹ ਕੇ ਮਾਰਤਾ। ਮੈਂ ਉਸ ਪਰਿਵਾਰ ਦੇ ਨਾਲ ਹਮਦਰਦੀ ਮਾੜੀ ਮੋਟੀ ਜਤਾਵਾਂ, ਉਹ ਪਰਿਵਾਰ ਨੂੰ ਵਿਸ਼ਵਾਸ ਦਿਵਾਵਾਂ ਕਿ ਤੁਹਾਨੂੰ ਜਿਹੜਾ ਇਨਸਾਫ ਮਿਲੂਗਾ। ਪਰ ਇਨਸਾਫ ਮਿਲੂ ਕਿਵੇਂ ਜਦੋਂ ਉਸ ਸ਼ਰਾਬੀ ਨੇ ਤਾਂ ਇਹਨਾਂ ਨੂੰ ਛਿਸ਼ਕਾਰਿਆ ਹੋਇਆ ਕਿ ਲੋਕਾਂ ਦੀ ਜ਼ਬਾਨ ਬੰਦ ਕਰਨੀ ਆ, ਜਿਵੇਂ ਮਰਜ਼ੀ ਕਰੋ, ਚਾਹੇ ਲੋਕਾਂ ਨੂੰ ਗੋਲੀਆਂ ਮਾਰੋ, ਚਾਹੇ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੋ, ਚਾਹੇ ਲੋਕਾਂ ਦੇ ਪਾ ਪਾ ਝੂਠੇ ਪਰਚੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੋ, ਪਰ ਲੋਕ ਪਿੰਡਾਂ 'ਚ ਜਦੋਂ ਇਹ ਜਾਂਦੇ ਆ, ਜਿਵੇਂ ਇਹਨਾਂ ਦੇ ਐਮਐਲਏ ਨਾਲ ਇਹਨਾਂ ਦਿਨਾਂ ਦੇ ਵਿੱਚ ਹੁੰਦੀ ਆ, ਉਹ ਜਿਵੇਂ ਆਂਦੇ ਨਾ ਖੇਤ ਪਏ ਗਧੇ ਨਾਲ ਨਹੀਂ ਹੁੰਦੀ, ਜਿਸ ਤਰ੍ਹਾਂ ਇਹਨਾਂ ਦੇ ਬਾਨਵੇਂ ਦੇ ਬਾਨਵੇਂ ਐਮਐਲਏ ਨਾਲ ਹੋ ਰਹੀ ਆ, ਉਹ ਸਾਰਾ ਵਰਤਾਰਾ ਪੰਜਾਬ 'ਚੋਂ ਇਹ ਬੰਦ ਕਰਨ ਵਾਸਤੇ ਇਹਨਾਂ ਨੇ ਪੁਲਿਸ ਨੂੰ ਜਿਹੜੀ ਉਹ ਖੁੱਲ੍ਹ ਦਿੱਤੀ ਹੋਈ ਆ।
ਆਮ ਆਦਮੀ ਪਾਰਟੀ ਦਾ ਕਹਿੰਦੀ ਆਪ ਆਪ ਸਰਕਾਰ ਆਪਕੇ ਦਵਾਰ, ਪਰ ਕੀ ਲੱਗਦਾ ਇਹ ਗੋਨਿਆਣੇ ਦੇ ਪਰਿਵਾਰ ਦਾ ਦੀਵਾਰ ਕਿੰਨੀ ਕੁ ਦੂਰ ਰਹਿ ਗਿਆ ਜਿਹੜਾ ਬਠਿੰਡੇ ਤੋਂ ਆ ਨਹੀਂ ਸਕੇ ਮਾਨ ਸਾਹਿਬ?
ਦੇਖੋ ਜੀ, ਗੋਨਿਆਣੇ ਦੇ ਲੋਕਾਂ ਨੇ ਸਾਬਤ ਕਰਤਾ ਸਾਰਾ ਗੋਨਿਆਣਾ ਮੰਡੀ ਬੰਦ ਕਰਕੇ। ਉਹ ਇਸ ਕਰਕੇ ਨਹੀਂ ਬੰਦ ਹੋਈ ਸੀਗੀ ਕਿ narinderdeep ਦਾ ਚਲੋ ਕਤਲ ਕਰਤਾ ਪੁਲਿਸ ਨੇ, ਹਮਦਰਦੀ ਵੀ ਆ ਉਹਨਾਂ ਨੂੰ। ਅਸਲ ਦੇ ਵਿੱਚ ਉਹ ਜਿਹੜੇ ਜਿੰਨੇ ਵੀ ਸ਼ਟਰ ਦੁਕਾਨਾਂ ਦੇ ਬੰਦ ਹੋਏ ਆ, ਭਗਵੰਤ ਮਾਨ ਸਰਕਾਰ ਇਹ ਸਮਝ ਲੇ ਕਿ ਉਹ ਲੋਕਾਂ ਨੇ ਸਦਾ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਵਾਸਤੇ ਜਿਹੜੇ ਦਰਵਾਜ਼ੇ ਬੰਦ ਕੀਤੇ ਆ ਕਿ ਤੁਸੀਂ ਸਾਡੇ ਧੀਆਂ ਪੁੱਤਾਂ ਨੂੰ ਕਤਲ ਕਰ ਰਹੇ ਹੋ, ਤੁਹਾਡੇ ਵਾਸਤੇ ਇਸ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕ ਇਹਨਾਂ ਨੂੰ ਸ਼ੀਸ਼ਾ ਉਹ ਜ਼ਰੂਰ ਦਿਖਾਉਣਗੇ। ਅੱਜ ਤੱਕ ਕੱਲਾ ਗੋਨਿਆਣਾ ਮੰਡੀ ਬੰਦ ਹੋਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਨਸਾਫ ਨਹੀਂ ਮਿਲਦਾ ਪਰਿਵਾਰ ਨੂੰ ਤੇ ਪੂਰਾ ਜ਼ਿਲ੍ਹਾ ਵੀ ਬੰਦ ਹੋਊਗਾ, ਪੰਜਾਬ ਵੀ ਬੰਦ ਹੋਊਗਾ। ਤੇ ਇਸ ਕਰਕੇ ਭਗਵੰਤ ਮਾਨ ਨੂੰ ਅਸੀਂ ਹਜੇ ਵੀ ਕਹਿੰਦੇ ਆ ਵੀ ਕੰਮ ਤਾਂ ਤੂੰ ਬੁੱਚੜਾਂ ਵਾਲੇ ਕਰਨੇ ਸ਼ੁਰੂ ਕਰਤੇ ਆ, ਜੇ ਤੂੰ ਆਪਦੇ ਸਿੱਧੇ ਰਸਤੇ ਨਾ ਆਇਆ ਤੇ ਤੈਨੂੰ ਜਿਹੜਾ ਬੰਦੇ ਦਾ ਪੁੱਤ ਲੋਕ ਬਣਾ ਦੇਣਗੇ, ਚੰਗੀ ਤਰ੍ਹਾਂ ਤੈਨੂੰ ਸਿੱਧੇ ਰਸਤੇ ਪਾਉਣਗੇ। ਹਾਲੇ ਵੀ ਜਿਹੜੇ ਤੇਰੇ ਖਾਕੀ ਗੁੰਡੇ ਆ ਜਿਨ੍ਹਾਂ ਨੂੰ ਤੂੰ ਛਿਸ਼ਕਾਰਿਆ ਹੋਇਆ, ਕਦੀ ਉਹ ਲੋਕਾਂ ਨੂੰ ਬਹਾਨੇ ਬਣਾ ਬਣਾ ਕੇ, ਚਾਹੇ ਚੰਦ ਭਾਨ ਦੇ ਵਿੱਚ ਜੋ ਗੁੰਡਾਗਰਦੀ ਪੁਲਿਸ ਨੇ ਕੀਤੀ ਹੋਵੇ, ਚਾਹੇ ਹੋਰ ਪਿੰਡਾਂ ਦੇ ਨੌਜਵਾਨਾਂ ਨੂੰ ਚੱਕ ਚੱਕ ਕੇ ਤੇ ਉਹਨਾਂ ਦੇ ਉੱਪਰ ਝੂਠੇ ਪਰਚੇ ਪਾ ਕੇ ਤਸ਼ੱਦਦ ਢਾਹ ਢਾਹ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸਿੱਟਿਆ ਜਾ ਰਿਹਾ ਹੋਵੇ, ਚਾਹੇ ਸੀਆਈ ਸਟਾਫ ਫਰੀਦਕੋਟ ਵੱਲੋਂ ਇੱਕ ਨੌਜਵਾਨ ਦੇ ਉੱਪਰ ਜਿਹੜੀ ਗੱਡੀ ਚੜਾ ਕੇ ਉਹਨੂੰ ਕਤਲ ਕਰ ਦਿੱਤਾ ਗਿਆ ਹੋਵੇ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਲਗਾਤਾਰ ਪੰਜਾਬ ਦੇ ਵਿੱਚ ਵਾਪਰ ਰਹੀਆਂ। ਪੁਲਿਸ ਜਿਹੜੀ ਉਹ ਲਗਾਤਾਰ ਬਹਾਨੇ ਬਣਾ ਬਣਾ ਕੇ ਕਿ ਅਸੀਂ ਜਿਹੜੇ ਐਨਕਾਊਂਟਰ ਦੇਖ ਰਹੇ ਆਪਾਂ ਕਰਦੇ ਆ ਕਿ ਹਰ ਰੋਜ਼ ਕਿਸੇ ਨਾ ਕਿਸੇ ਦੀ ਲੱਤ 'ਚ ਗੋਲੀ ਮਾਰਤੀ, ਕੀ ਬਈ ਜਿੰਨੇ ਇਹ ਗੈਂਗਸਟਰ ਜਿਨ੍ਹਾਂ ਨੂੰ ਕਹਿ ਕਹਿ ਕੇ ਫੜਦੇ ਨੌਜਵਾਨਾਂ ਨੂੰ, ਕੀ ਇਕੱਲਾ ਉਹਨਾਂ ਦੇ ਲੱਤ 'ਚ ਹੀ ਗੋਲੀ ਵੱਜਣੀ ਹੁੰਦੀ ਆ?
ਇੱਕੋ ਸਟੋਰੀ ਕਿ ਅਸੀਂ ਇਹਨੂੰ ਨਿਸ਼ਾਨਦੇਹੀ ਕਰਨ ਲਿਜਾ ਰਹੇ ਸੀ, ਹਥਿਆਰ ਬਰਾਮਦ ਕਰਨ ਗਏ ਸੀਗੇ ਤੇ ਇਹਨਾਂ ਨੇ ਇਹ ਹਥਿਆਰ ਖੋਹ ਕੇ ਤੇ ਸਾਡੇ ਉੱਪਰ ਹਮਲਾ ਕਰਤਾ ਤੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਲੱਤ ਤੇ ਗੋਲੀ ਵੱਜ ਗਈ। ਕੀ ਇੱਕੋ ਸੇਮ ਹੀ ਕਹਾਣੀ?
ਸਰ
ਹਰ ਹਰ ਤਰ੍ਹਾਂ ਦੇ ਜਿੰਨੇ ਵੀ ਲੋਕਾਂ ਨੂੰ ਤੁਸੀਂ ਫੜਦੇ ਹੋ, ਕੀ ਉਹ ਹਰ ਹਰੇਕ ਉਹੀ ਤਰੀਕਾ ਵਰਤਦਾ? ਅਸਲ ਦੇ ਵਿੱਚ ਉਹ ਲੋਕ ਤਰੀਕਾ ਨਹੀਂ ਵਰਤਦੇ, ਇਹਨਾਂ ਦੀ ਗਿਣੀ ਮਿਥੀ ਜਿਹੜੀ ਸਾਜ਼ਿਸ਼ ਆ ਉਹੋ ਹੀ ਜਿਹੜੀ ਆਪਦੇ ਜਿਹੜੇ ਤਾਂ ਇਹ ਸਾਹਮਣੇ ਲੋਕਾਂ ਦੇ ਲਿਆਉਂਦੇ ਕਿ ਅਸੀਂ ਭਾਈ ਐਂ ਕੀਤਾ, ਸਾਡੇ ਤੇ ਗੋਲੀ ਚੱਲ ਗਈ, ਅਸੀਂ ਜਵਾਬੀ ਕਾਰਵਾਈ ਕੀਤੀ, ਪਰ ਜਿਹੜਾ ਇਹਨਾਂ ਦਾ ਕਾਲਾ ਚਿੱਠੇ ਆ ਉਹ ਲੋਕਾਂ ਦੇ ਸਾਹਮਣੇ ਹੁਣ ਖੁੱਲ ਰਹੇ ਆ ਤੇ ਲੋਕ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਜ਼ਰੂਰ ਦੇਣਗੇ। ਚਾਹੇ ਭਗਵੰਤ ਮਾਨ ਜਿੰਨੀ ਮਰਜ਼ੀ ਪੁਲਿਸ ਤੋਂ ਗੁੰਡਾਗਰਦੀ ਕਰਵਾ ਲੇ, ਪੰਜਾਬ ਦੇ ਲੋਕ ਹੁਣ ਚੁੱਪ ਨਹੀਂ ਬੈਠਣਗੇ। ਪੰਜ ਤਰੀਕ ਨੂੰ ਜਿਹੜਾ ਐਸਐਸਪੀ ਦਫ਼ਤਰ ਬਠਿੰਡੇ ਦੇ ਅੱਗੇ ਇਕੱਠ ਹੋਣ ਜਾ ਰਿਹਾ, ਉਹ narinderdeep ਨੂੰ ਜਿੱਥੇ ਇਨਸਾਫ ਦਿਵਾਉਣਾ, ਉਹਦੇ ਪਰਿਵਾਰ ਨੂੰ ਜਿੱਥੇ ਇਨਸਾਫ ਦਿਵਾਉਣਾ, ਉੱਥੇ ਭਗਵੰਤ ਮਾਨ ਤੇ ਇਹਦੀ ਉਹ ਜਿਹੜੀ ਖਾਕੀ ਵਰਦੀ ਵਾਲੀ ਜਿਹੜੀ ਗੁੰਡਾਧਾਰੀ ਫੋਰਸ ਆ, ਉਹਨਾਂ ਦੋਨਾਂ ਨੂੰ ਨੱਥ ਪਾਉਣ ਲਈ ਪੰਜਾਬ ਦੇ ਲੋਕ ਜਿਹੜੇ ਉਹ ਬਠਿੰਡੇ ਦੇ ਵਿੱਚ ਪਹੁੰਚ ਰਹੇ।
ਲੱਗਦਾ ਬਈ ਇਨਸਾਫ ਮਿਲੂਗਾ, ਕਿਉਂਕਿ ਇਨਸਾਫ ਵੀ ਉਹਨਾਂ ਤੋਂ ਲੈਣਾ ਜਿਨ੍ਹਾਂ ਨੇ ਅਤਿਆਚਾਰ ਕੀਤਾ ਹੋਇਆ।
ਦੇਖੋ, ਇਨਸਾਫ ਉਹਨਾਂ ਨੇ ਦੇਣਾ ਨਹੀਂਗਾ, ਸਾਨੂੰ ਧੱਕੇ ਨਾਲ ਲੈਣਾ ਪੈਣਾ। ਜੇ ਉਹਨਾਂ ਨੇ ਇਨਸਾਫ ਦੇਣਾ ਹੁੰਦਾ ਤੇ ਫਿਰ ਉਹ ਸਾਡੇ ਨੌਜਵਾਨ ਨੂੰ ਮਾਰਦੇ ਹੀ ਕਿਉਂ? ਜੇ ਲੋਕਾਂ ਦੇ ਨਾਲ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਨਸਾਫ ਕਰਨਾ ਚਾਹੁੰਦੀ ਹੋਵੇ ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰੇ ਕਿਉਂ? ਕਿਉਂ ਸਰਕਾਰ ਜਿਹੜੀ ਇਸ ਤਰ੍ਹਾਂ ਪੁਲਿਸ ਨੂੰ ਜਿਹੜੀ ਖੁੱਲ੍ਹ ਦੇਵੇ? ਜੇ ਪਿਛਲੇ ਦੌਰ ਦੀ ਗੱਲ ਕਰੀਏ, ਜਿਹਨੂੰ ਲੋਕ ਇਹ ਵੀ ਕਹਿ ਦਿੰਦੇ ਕਿ ਕਾਲਾ ਦੌਰ ਸੀਗਾ, ਉਦੋਂ ਵੀ ਤਾਂ ਇਸੇ ਤਰ੍ਹਾਂ ਸਾਡੇ ਨੌਜਵਾਨਾਂ ਨੂੰ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਗੋਲੀਆਂ ਮਾਰ-ਮਾਰ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਂਦਾ ਸੀ। ਬਹੁਤ ਸਾਰੇ ਨੌਜਵਾਨਾਂ ਨੂੰ ਖਪਾਇਆ ਗਿਆ ਜਿਹੜੇ ਅੱਜ ਤਾਈਂ ਨਹੀਂ ਪਤਾ ਲੱਗਾ। ਤੇ ਉਸ ਤਰ੍ਹਾਂ ਦੇ ਕੰਮ ਜਿਹੜਾ ਭਗਵੰਤ ਮਾਨ ਨੇ ਹੁਣ ਸ਼ੁਰੂ ਕਰਵਾਏ ਹੋਏ ਆ ਪੁਲਿਸ ਤੋਂ, ਉਹ ਜਿਹੜਾ ਦੌਰ ਜਿਹੜਾ ਲੋਕਾਂ ਨੇ ਦੇਖਿਆ, ਜਿਸ ਤਰ੍ਹਾਂ ਦਾ ਦਰਦ ਲੋਕਾਂ ਦੇ ਅੱਜ ਵੀ ਸੀਨੇ ਦੇ ਵਿੱਚ ਆ, ਜਿਨ੍ਹਾਂ ਦੇ ਧੀਆਂ ਪੁੱਤ ਗਏ ਨੇ, ਉਹ ਲੋਕ ਚੁੱਪ ਨਹੀਂ ਬੈਠਣਗੇ ਤੇ ਭਗਵੰਤ ਮਾਨ ਨੂੰ ਗੁੰਡਾਗਰਦੀ ਉਸ ਤਰ੍ਹਾਂ ਦੀ ਹੁਣ ਕਰਨ ਨਹੀਂ ਦੇਣਗੇ।
ਹਾਲੇ ਤੱਕ ਇਸ ਮਾਮਲੇ ਦਾ ਬਾਈ ਨਾ ਤਾਂ ਪੁਲਿਸ ਨੇ ਦੱਸਿਆ ਨਾ ਪਰਿਵਾਰ ਕੰਨੀਓ ਕੁਝ, ਜੇ ਮਾਮਲਾ ਸਾਹਮਣੇ ਨਿਕਲ ਕੇ ਨਹੀਂ ਆਇਆ ਵੀ ਉਹਨੂੰ ਚੱਕਿਆ ਕਿਹੜੀ ਗੱਲੋਂ ਸੀ, ਕਾਰਨ ਕੀ ਸੀ, ਕੀ ਬਰਾਮਦ ਹੋਇਆ, ਕੀ ਕੁਝ ਹੋਇਆ।
ਦੇਖੋ ਜੀ, ਚੱਕਣ ਦਾ ਕਾਰਨ ਕੋਈ ਹੋਵੇ ਤੇ ਨਾ ਹੋਵੇ, ਕਾਰਨ ਇਹੀ ਆ ਕਿ ਲੋਕਾਂ ਦੀ ਆਵਾਜ਼ ਨੂੰ ਦਬਾਉਣਾ। ਬਹੁਤ ਸਾਰੇ ਪੱਤਰਕਾਰ ਵੀਰ ਵੀ ਇਹ ਸਵਾਲ ਕਰ ਦਿੰਦੇ ਆ ਵੀ ਚਲੋ ਲੋਕਾਂ ਦੀ ਆਵਾਜ਼ ਨੂੰ ਜੇ ਦਬਾਉਣਾ, ਵੀ ਜਿਹੜੇ ਲੋਕ ਸੰਘਰਸ਼ ਕਰਦੇ ਆ ਉਹਨਾਂ ਨਾਲ ਤਾਂ ਇਸ ਤਰ੍ਹਾਂ ਦੀ ਘਟਨਾ ਵਾਪਰੇ, ਵੀ ਇਹ ਵੀਰ ਤਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਵੀ ਹੈ ਨਹੀਂ ਸੀ। ਅਸਲ ਦੇ ਵਿੱਚ ਜਦੋਂ ਲੋਕਾਂ ਤੇ ਦਹਿਸ਼ਤ ਪਾਉਣੀ ਹੁੰਦੀ ਆ ਤੇ ਉਦੋਂ ਆਮ ਇਨਸਾਨਾਂ ਨੂੰ ਚੱਕ ਚੱਕ ਕੇ ਗੋਲੀਆਂ ਮਾਰੀਆਂ ਜਾਂਦੀਆਂ, ਆਮ ਇਨਸਾਨਾਂ ਦੇ ਕਤਲ ਕੀਤੇ ਜਾਂਦੇ ਆ ਕਿ ਆਮ ਲੋਕ ਆ ਜਿਹੜੇ ਉਹਨਾਂ 'ਚ ਦਹਿਸ਼ਤ ਪਵੇ, ਉਹ ਜਿਹੜੇ ਆਮ ਲੋਕ ਆ ਉਹ ਜਿਹੜੇ ਆਪਦੇ ਹੱਕਾਂ ਪ੍ਰਤੀ ਆਵਾਜ਼ ਚੁੱਕਣ ਵਾਸਤੇ ਕਦੀ ਵੀ ਸੰਘਰਸ਼ ਦੇ ਮੈਦਾਨ ਦੇ ਵਿੱਚ ਨਾ ਉਤਰਨ।
ਸਭ ਇਹ ਕਹਿੰਦੇ ਆ ਮੈਨੂੰ ਪੂਰੇ ਪੰਜਾਬ ਦੀ ਫਿਕਰ ਹੈ, ਪਰ ਪੁਲਿਸ ਇਸ ਤਰ੍ਹਾਂ ਦਾ ਅਤਿਆਚਾਰ ਕਰ ਰਹੀ ਹੈ ਤਾਂ ਉਧਰ ਝਾਕਦੇ ਕਿਉਂ ਨਹੀਂ? ਉਧਰ ਰੱਖਿਆ ਮੰਤਰੀ ਹੈ, ਉਹ ਵੀ ਨਹੀਂ ਦੇਖਦੇ, ਕਾਰਨ ਕੀ ਸਮਝਦੇ ਇਹਦਾ?
ਦੇਖੋ ਜੀ, ਅਸਲ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਕੁਝ ਹੋਰ ਆ, ਕਰਦਾ ਕੁਝ ਹੋਰ ਆ।
ਉਹ ਕਹਿੰਦਾ ਤਾਂ ਇਹ ਹੈ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ। ਅਸਲ ਦੇ ਵਿੱਚ ਜਿਹੜਾ ਕੁਝ ਪੰਜਾਬ ਦੇ ਵਿੱਚ ਬੀਜੇਪੀ ਆਰਐਸਐਸ ਤੋਂ ਨਹੀਂ ਹੋਇਆ, ਉਹ ਲਾਗੂ ਕਰਨ ਵਾਸਤੇ ਭਗਵੰਤ ਮਾਨ ਜਿਹੜਾ ਉਹ ਅਮਿਤ ਸ਼ਾਹ ਦੇ ਅੱਗੇ ਪਿੱਛੇ ਪੂਛ ਮਾਰਦਾ ਫਿਰਦਾ। ਜਿੰਨਾ ਪੰਜਾਬ ਦਾ ਨੁਕਸਾਨ ਬੀਜੇਪੀ ਨਹੀਂ ਕਰ ਸਕੀ, ਉਹ ਨੁਕਸਾਨ ਹੁਣ ਭਗਵੰਤ ਮਾਨ ਬੀਜੇਪੀ ਦੇ ਇਸ਼ਾਰੇ ਤੇ ਕਰ ਰਿਹਾ। ਲੋਕਾਂ ਨੂੰ ਲੱਗਦਾ ਹੋਊਗਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਵੱਖ-ਵੱਖ ਆ, ਪਰ ਇਹ ਵੀ ਟੀਮਾਂ ਨੇ ਇਹ। ਇਸੇ ਤਰੀਕੇ ਨਾਲ ਜਿਹੜੇ ਏਐਸਆਈ ਜਾਂ ਹੌਲਦਾਰ ਜਾਂ ਕੋਈ ਹੋਰ ਐਸਐਚਓ ਲਗਾਤਾਰ ਨੌਜਵਾਨਾਂ ਦੇ ਝੂਠੇ ਫੇਕ ਐਨਕਾਊਂਟਰ ਬਣਾ ਰਹੇ ਨੇ, ਉਹ ਸਿਰਫ ਤੋਂ ਸਿਰਫ ਆਪਣੇ ਮੋਢਿਆਂ ਤੇ ਸਟਾਰ ਵਧਾਉਣ ਵਾਸਤੇ, ਆਪਦੀ ਤਰੱਕੀ ਲੈਣ ਵਾਸਤੇ ਤੇ ਭਗਵੰਤ ਮਾਨ ਦੇ ਸ਼ਿਸ਼ਕਾਰੇ ਹੋਏ ਉਹ ਲੋਕਾਂ ਨੂੰ ਭੇਡਾਂ ਬੱਕਰੀਆਂ ਸਮਝ ਕੇ ਉਹਨਾਂ ਨੂੰ ਗੋਲੀਆਂ ਮਾਰ ਰਹੇ ਨੇ।
ਕੀ ਲੱਗਦਾ ਬਈ ਜਿਹੜਾ ਮਾਹੌਲ ਕਾਲੇ ਦੌਰ ਦੀ ਗੱਲ ਕੀਤੀ ਤੁਸੀਂ, ਉਹ ਦੁਹਰਾਇਆ ਜਾ ਰਿਹਾ ਪੰਜਾਬ ਦੇ ਵਿੱਚ, ਸਿੱਖ ਮੁੰਡੇ ਜ਼ਿਆਦਾਤਰ ਟਾਰਗੇਟ ਬਣਾਏ ਜਾ ਰਹੇ ਆ?
ਬਿਲਕੁਲ ਜੀ, ਸਾਡਾ ਇਹ ਵੀਰ ਵੀ ਸਿਰ ਤੇ ਦਸਤਾਰ ਸਜਾਉਂਦਾ ਸੀ। ਇਹੀ ਵੱਡਾ ਕਾਰਨ ਸੀ ਕਿ ਸਾਡੀਆਂ ਦਸਤਾਰਾਂ ਜਿਹੜੀਆਂ ਉਹ ਰੜਕਦੀਆਂ ਬਹੁਤ ਸਾਰੇ ਲੋਕਾਂ ਦੇ ਅੱਖਾਂ ਦੇ ਵਿੱਚ। ਤੇ ਉਸੇ ਤਰ੍ਹਾਂ ਜਿਵੇਂ ਪਿਛਲੇ ਦੌਰ ਦੇ ਦੌਰਾਨ ਸਾਡੇ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਚੱਕ ਕੇ ਉਹਨਾਂ ਦੇ ਕਤਲ ਕੀਤੇ ਜਾਂਦੇ ਸੀ, ਉਹਨਾਂ ਨੂੰ ਖਪਾਇਆ ਜਾਂਦਾ ਸੀ, ਪੁਲਿਸ ਫੇਰ ਭਗਵੰਤ ਮਾਨ ਦੇ ਇਸ਼ਾਰੇ ਤੇ ਉਸੇ ਰਸਤੇ ਤੇ ਤੁਰੀ ਹੋਈ ਆ। ਪਰ ਅਸੀਂ ਇੱਕ ਗੱਲ ਦੱਸ ਦੇਣਾ ਚਾਹੁੰਦੇ ਭਗਵੰਤ ਮਾਨ ਨੂੰ ਕਿ ਪੁੱਤ ਮੇਰਿਆ, ਜਿਸ ਤਰ੍ਹਾਂ ਦੀ ਗੁੰਡਾਗਰਦੀ ਤੂੰ ਪੁਲਿਸ ਤੋਂ ਕਰਵਾ ਰਿਹਾ, ਇਹ ਪੁਲਿਸ ਦੀ ਛਤਰ ਛਾਇਆ ਹਮੇਸ਼ਾ ਤੇਰੇ ਨਾਲ ਨਹੀਂ ਰਹਿਣੀਗੀ। ਆਉਣ ਵਾਲਾ ਸਮਾਂ ਜਦੋਂ ਲੋਕਾਂ ਨੇ ਤੁਹਾਨੂੰ ਗਲੀਆਂ ਦੇ ਵਿੱਚ ਰੂੜੀਆਂ ਦੇ ਉੱਤੇ ਦਬਲਣਾ, ਤੁਸੀਂ ਉਦੋਂ ਤੁਹਾਨੂੰ ਤੁਹਾਡੀ ਪੁਲਿਸ ਨੇ ਵੀ ਨਹੀਂ ਬਚਾਉਣਾ। ਜਿਨ੍ਹਾਂ ਦੇ ਸਿਰ ਤੇ ਤੁਸੀਂ ਅੱਜ ਗੁੰਡਾਗਰਦੀ ਕਰ ਰਹੇ ਹੋ ਜਾਂ ਜਿਨ੍ਹਾਂ ਤੋਂ ਕਰਵਾ ਰਹੇ ਹੋ, ਇਹ ਵੀ ਕੋਈ ਸਮਾਂ ਆਊਗਾ ਤੁਹਾਡੇ ਨਾਲ ਨਹੀਂ ਰਹਿਣਾ। ਤੇ ਲੋਕ ਜਿਹੜੇ ਜਿਹੜੇ ਤੁਸੀਂ ਗੁਨਾਹ ਕਰ ਰਹੇ ਹੋ, ਲੋਕਾਂ ਨਾਲ ਜਿਹੜੀ ਤੁਸੀਂ ਗੁੰਡਾਗਰਦੀ ਕਰ ਰਹੇ ਹੋ, ਉਹਦਾ ਹਿਸਾਬ ਜ਼ਰੂਰ ਬਰਾਬਰ ਕਰਨਗੇ।
ਚਲੋ ਮਾਨ ਸਾਹਿਬ ਦੀ ਤਾਂ ਗੱਲ ਕੀਤੀ ਬਈ, ਜਿਵੇਂ ਇੱਥੋਂ ਦੇ ਮੌਕੇ ਦੇ ਵਿਧਾਇਕ ਹੈ ਜਿਹੜੇ ਜਗਸੀਰ ਸਿੰਘ, ਉਹ ਉਹ ਵੀ ਚੁੱਪ ਨੇ ਇਹ ਗੱਲ ਤੇ, ਸਾਰੇ ਜਿਹੜੇ ਆਪੋਜੀਸ਼ਨ ਦੇ ਉਹ ਵੀ ਲੀਡਰ ਚੁੱਪ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਚਾਹੇ ਆਪੋਜੀਸ਼ਨ ਦੇ ਹੋਣ ਚਾਹੇ ਮਾਨ ਦੀ ਪਾਰਟੀ ਦੇ ਹੋਣ, ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੀ ਕੇਂਦਰ ਦੀ ਸਰਕਾਰ ਆ, ਪੰਜਾਬ ਦੀ ਸਰਕਾਰ ਉਹਦੇ ਇਸ਼ਾਰੇ ਤੇ ਚੱਲਦੀ ਆ, ਤੇ ਜਿਹੜੇ ਬਾਨਵੇਂ ਢੱਗੇ ਇਕੱਠੇ ਕੀਤੇ ਹੋਏ ਆ ਉਹ ਤਾਂ ਉਸੇ ਰਾਹ ਹੀ ਲੰਘਣਗੇ ਨਾ ਜਿੱਧਰ ਦੀ ਭਗਵੰਤ ਮਾਨ ਜਾਊਗਾ, ਉਹ ਤਾਂ ਉਸੇ ਗੱਲ ਨੂੰ ਸਹੀ ਮੰਨਣਗੇ ਨਾ। ਤੇ ਜਿਹੜੀਆਂ ਦੂਸਰੀਆਂ ਵਿਰੋਧੀ ਪਾਰਟੀਆਂ ਨੇ ਉਹ ਵੈਸੇ ਹੀ ਖੱਸੀ ਹੋਈਆਂ ਪਈਆਂ ਨੇ, ਉਹਨਾਂ ਦੇ ਪੱਲੇ ਵੈਸੇ ਹੀ ਕੁਛ ਨਹੀਂਗਾ। ਉਹ ਪੰਜਾਬ ਦੇ ਵਿੱਚ ਕੋਈ ਕਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ, ਕਿਸੇ ਤੇ ਵੀ ਬੋਲੇ ਕਦੀ? ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬ ਦੇ ਕਿਸਾਨਾਂ ਦੀਆਂ ਲਗਾਤਾਰ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਹੋਣ, ਚਾਹੇ ਉਹ ਤਾਂ ਚਲੋ ਭਗਵੰਤ ਮਾਨ ਕੇ ਲਾਣੇ ਨੇ, ਇਹਨਾਂ ਨੇ ਚੱਕ ਕੇ ਚੋਰੀ ਕੀਤੀਆਂ ਹੋਈਆਂ ਟਰਾਲੀਆਂ, ਟੈਗ ਵੀ ਲੱਗਾ ਹੋਇਆ ਨਾ ਟਰਾਲੀ ਚੋਰ ਦਾ।
ਟਰਾਲੀਆਂ ਦਾ ਮਸਲਾ
ਕਿਸ ਤਰ੍ਹਾਂ ਦੇ ਵੀ ਮਸਲੇ ਹੋਣ ਲੋਕਾਂ ਦੇ ਸਾਂਝੇ, ਉਹ ਸਾਰੇ ਮਸਲਿਆਂ ਦੇ ਉੱਪਰ ਜਿਹੜੇ ਇਹ ਸਾਰੀਆਂ ਚਾਹੇ ਵਿਰੋਧੀ ਪਾਰਟੀਆਂ ਹੋਣ ਚਾਹੇ ਭਗਵੰਤ ਮਾਨ ਦੇ ਉਹ ਢੱਗੇ ਹੋਣ, ਸਾਰੇ ਚੁੱਪ ਕਰਕੇ ਬੈਠੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਕੱਲੇ ਇਕੱਲੇ ਤੋਂ ਸਾਰਾ ਹਿਸਾਬ ਜਿਹੜਾ ਉਹ ਲੈ ਲੈਣਾ।
ਤੇ ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਨੌ ਨਿਹਾਲ ਜੀ ਦੇ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜੇ ਰਹੋ Safar Television ਟੈਲੀਵਿਜ਼ਨ ਨਾਲ, ਬਲਰਾਜ ਦੇ ਨਾਲ ਮੈਂ ਜੋਤ ਗਰੇਵਾਲ, ਧੰਨਵਾਦ।